ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਸੂਟ ਲੈ ਕੇ ਆਏ ਹਾਂ ਜੀ, ਸਾਰੇ ਬਹੁਤ ਸੋਹਣੇ ਪਿਓਰ ਕਾਟਨ ਦੇ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਬਣਨਗੇ ਜੀ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕਲਰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਜੇ ਤੁਹਾਨੂੰ ਇਹਦੇ ਵੀ ਕੋਈ ਕਲਰ ਦੇ ਵਿੱਚ ਡਾਊਟ ਹੈ ਜੀ, ਤਾਂ ਤੁਸੀਂ ਮੇਰੇ ਤੋਂ ਹੋਰ ਪਿਕਸ ਲੈ ਸਕਦੇ ਹੋ, ਆਪਣੇ ਕੋਲ ਪਿੱਕਾਂ ਹੈਗੀਆਂ ਨੇ। ਜੇ ਉਹਨਾਂ ਚੋਂ ਪਸੰਦ ਆਊਗਾ ਤੁਹਾਨੂੰ ਤਾਂ ਤੁਸੀਂ ਉਹ ਵੀ ਸੂਟ ਸਕਰੀਨਸ਼ਾਟ ਲੈ ਕੇ ਬੁੱਕ ਕਰ ਸਕਦੇ ਹੋ ਆਪਣਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇਸ ਚੈਨਲ ਤੇ ਆਰ ਕੇ ਬੁਟੀਕ ਤੇ ਆਪਾਂ ਸੂਟਾਂ ਦੀ ਵੀਡੀਓ ਪਾਉਂਦੇ ਹਾਂ। ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾਂ ਸੂਟ ਰਹੂਗਾ ਤੁਹਾਨੂੰ ਟੀਸਟਾ ਦਾ। ਇਹਦੇ ਕਲਰ ਹਜੇ ਇਹ ਆਪਾਂ ਨੇ ਪਾਰਸਲ ਲਾਉਣਾ ਜੀ, ਮੈਂ ਤਾਂ ਜਲਦੀ ਕਰਕੇ ਇਹਦੀ ਵੀਡੀਓ ਬਣਾ ਰਹੀ ਹਾਂ। ਇਹਦੇ ਵਿੱਚ ਕਲਰ ਕਾਫੀ ਨੇ ਜੀ, ਇਹਨਾਂ ਦੀ ਵੀ ਆਪਾਂ ਵੀਡੀਓ ਪਾਵਾਂਗੇ ਇੱਕ ਦੋ ਦਿਨ ਦੇ ਵਿੱਚ। ਦੇਖੋ, ਟੀਸਟਾ ਦੀ ਬਹੁਤ ਸੋਹਣੀ ਸੌਫਟ ਵਾਲੀ ਮੁਲਾਇਮ ਮੁਲਾਇਮ ਫੈਬਰਿਕ ਹੈ। ਇਹ ਆਫ ਕਰੀਮ ਆਫ ਵਾਈਟ the colour ਹੈ ਜੀ। ਇਸ ਤਰ੍ਹਾਂ ਦਾ ਪ੍ਰਿੰਟ ਰਹੇਗਾ, ਸਰਦਾਰੀ ਲੁੱਕ ਹੈ। ਦੇਖੋ ਜੀ, ਆਪਾਂ ਸਟੈਂਪ ਦਿਖਾ ਕੇ ਦੇਵਾਂਗੇ। ਲਓ ਜੀ, ਟੀਸਟਾ ਦਾ ਇਹ ਪ੍ਰਿੰਟ ਰਹੂਗਾ ਜੀ। ਫੈਬਰਿਕ ਇੰਨੀ ਕੁ ਮੁਲਾਇਮ ਹੈ, ਦੇਖੋ ਕੋਈ ਇਹ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਪ੍ਰਿੰਟ ਦਿਖਾਉਂਗੀ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਏਗੀ ਜੀ। ਇਸ ਤਰ੍ਹਾਂ ਦੀ ਪਲੇਨ ਸਲਵਾਰ ਹੈ ਇਹਦੇ ਨਾਲ। ਦੇਖੋ ਜੀ, ਜਿਹੜੀ ਸਲਵਾਰ ਦੀ ਫੈਬਰਿਕ ਹੋਏਗੀ ਜੀ, ਉਹ ਵੀ ਬਹੁਤ ਵਧੀਆ ਮੁਲਾਇਮ ਮੁਲਾਇਮ ਹੋਏਗੀ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਕੈਮਰਿਕ ਕਾਟਨ ਦੀ ਲਾ ਕੇ ਦੇ ਦਾਂਗੇ। ਇਹ ਪਿੱਛੋਂ ਹੀ ਕੰਪਨੀ ਵੱਲੋਂ ਮੈਚਿੰਗ ਹੋਈਆਂ ਹੋਈਆਂ ਨੇ। ਜੇ ਤਾਂ ਅਸੀਂ ਆਪ ਓਏ ਇਹ ਪਿੱਛੋਂ ਹੀ ਕੰਪਨੀ ਵੱਲੋਂ ਮੈਚਿੰਗ ਹੋਈਆਂ ਹੋਈਆਂ ਨੇ ਜੀ। ਜੇ ਅਸੀਂ ਆਪ ਕਰੀਏ ਨਾ ਖੁਦ, ਫਿਰ ਤਾਂ ਫੈਬਰਿਕ ਦਾ ਫਰਕ ਪੈ ਜਾਂਦਾ। ਇਹਦੇ ਕਲਰ ਆਪਾਂ ਤੁਹਾਨੂੰ ਇੱਕ ਦੋ ਦਿਨ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਹਾਂ ਜੀ। ਜੇ ਤੁਹਾਨੂੰ ਇਹ ਕਲਰ ਚਾਹੀਦਾ ਤਾਂ ਤੁਸੀਂ ਪਲੀਜ਼ ਸਕਰੀਨਸ਼ਾਟ ਲੈ ਕੇ ਬੁੱਕ ਕਰ ਦਿਓ ਜੀ। ਆਪਾਂ ਨੇ ਪਾਰਸਲ ਲਾਉਣਾ, ਮੈਨੂੰ ਤਾਂ ਇਹ ਸੂਟ ਦੀ ਵੀਡੀਓ ਬਣਾਉਣੀ ਪੈਗੀ। ਚਲੋ ਜੀ, ਇਸ ਤੋਂ ਬਾਅਦ ਇੱਕ ਇਹ ਆ ਗਿਆ ਜੀ, ਚੈੱਕ ਦੇ ਵਿੱਚ ਪ੍ਰਿੰਟ ਆ ਗਿਆ। ਬਹੁਤ ਸੋਹਣੀ ਫੈਬਰਿਕ ਹੈ ਜੀ, ਮੁਲਾਇਮ ਮੁਲਾਇਮ, ਕੋਈ ਇਹਦਾ ਤੁਹਾਨੂੰ ਉਹ ਨਹੀਂ ਹੋਏਗਾ। ਬਹੁਤ ਸੋਹਣੀ, ਦੇਖੋ ਜੀ, ਇਹ ਤੁਹਾਨੂੰ ਇਸ ਤਰ੍ਹਾਂ ਦੇ ਪ੍ਰਿੰਟ ਮਿਲ ਜਾਣਗੇ ਇਹਦੇ ਵਿੱਚ। ਇਹਦੇ ਵਿੱਚ ਕਲਰ ਹੋਰ ਹੈਗੇ ਨੇ ਜੀ, ਤਾਂ ਤੁਸੀਂ ਜੇ ਤੁਹਾਨੂੰ ਪਸੰਦ ਹੈ ਤਾਂ ਪਿਕਸ ਲੈ ਸਕਦੇ ਹੋ। ਦੇਖੋ ਜੀ, ਇਹਦਾ ਪ੍ਰਿੰਟ ਕਿੰਨਾ ਸੋਹਣਾ। ਇਹਦੇ ਨਾਲ ਹਲਕਾ ਸੈਲਫ ਵਿੱਚ ਤੁਹਾਨੂੰ ਪ੍ਰਿੰਟ ਮਿਲੇਗਾ ਸਲਵਾਰ ਦੇ ਵਿੱਚ। ਦੇਖੋ, ਇਸ ਤਰ੍ਹਾਂ ਸ਼ਰਟ ਨਾਲ ਦਾ। ਇਹਦੇ ਵਿੱਚ ਇਸ ਟਾਈਮ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਨੇ। ਜੇ ਤੁਹਾਨੂੰ ਚਾਹੀਦਾ ਹੋਰ ਚੌਥਾ ਕਲਰ ਜੀ, ਤਾਂ ਤੁਸੀਂ ਲੈ ਸਕਦੇ ਹੋ। ਇਹ ਆਪਣੇ ਸੂਟ ਸਾਰੇ ਬੁੱਕ ਨੇ ਜੀ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਲਓ ਜੀ। ਜਿਹੜਾ ਇਹ ਵਾਲਾ ਟੀਸਟਾ ਦਾ ਸੂਟ ਰਹੇਗਾ ਜੀ, ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਪੰਦਰਾਂ ਸੌ ਪੰਜਾਹ ਰੁਪਏ। ਪੰਜਾਬ ਦੇ ਵਿੱਚ ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਜੀ। ਤੇ ਜਿਹੜਾ ਇਹ ਵਾਲਾ ਸੂਟ ਰਹੇਗਾ, ਇਹਦਾ ਪ੍ਰਾਈਸ ਹੋਏਗਾ ਜੀ ਸਾਢੇ ਬਾਰਾਂ ਸੌ ਰੁਪਏ। ਦੇਖੋ ਜੀ, ਕਿੰਨਾ ਪਿਆਰਾ ਪ੍ਰਿੰਟ ਹੈ, ਹਲਕਾ ਚੈੱਕ ਮਿਲੂਗਾ ਤੁਹਾਨੂੰ, ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਨਿਊ ਫੈਬਰਿਕ ਆਈ ਹੈ ਨਾ ਇਹ ਲੜੇ, ਬਹੁਤ ਵਧੀਆ ਸੌਫਟ ਫੈਬਰਿਕ ਹੈ ਜੀ। ਦੇਖੋ, ਇਸ ਤੋਂ ਬਾਅਦ ਇਹਦਾ ਦੂਸਰਾ ਕਲਰ ਆ ਗਿਆ ਜੀ ਪਿੰਕ। ਪ੍ਰਿੰਟ ਸੇਮ ਰਹੇਗਾ, ਇਹਨਾਂ ਦੇ ਪ੍ਰਿੰਟ ਸੇਮ ਨੇ ਜੀ, ਕਲਰ ਕਲਰਾਂ ਦੇ ਫਰਕ ਹੈ, ਕਲਰ ਕਲਰ ਦਾ ਫਰਕ ਹੈ ਇਹਨਾਂ ਦਾ। ਦੇਖੋ ਜੀ, ਇਹਦਾ ਇਸ ਤਰ੍ਹਾਂ ਦਾ ਅਨੀਅਨ ਜਿਹਾ ਕਲਰ ਹੈ।
ਲਓ ਜੀ, ਇਹਦਾ ਵੀ ਸਾਢੇ ਬਾਰਾਂ ਸੌ ਪ੍ਰਾਈਸ ਰਹੇਗਾ। ਇਹਦੇ ਵਿੱਚ ਕਲਰ ਕਾਫੀ ਨੇ, ਪਰ ਆਪਣੇ ਕੋਲ ਇਸ ਟਾਈਮ ਤਿੰਨ ਕਲਰ ਹੀ ਅਵੇਲੇਬਲ ਨੇ, ਕਿਉਂ ਇਹ ਵੀ ਅਸੀਂ ਨੇ ਜਲਦੀ ਪਾਰਸਲ ਲਾਉਣੇ ਨੇ ਜੀ, ਤਾਂ ਬਸ ਚੱਕ ਹੀ ਲਿਆਂਦੇ ਸੀ, ਆਪ ਨੂੰ ਟਾਈਮ ਨਹੀਂ ਲੱਗਿਆ। ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਗ੍ਰੀਨ ਕਲਰ, ਪੈਰਟ ਗ੍ਰੀਨ ਜਿਹਾ ਕਲਰ ਹੈ, ਬਹੁਤ ਪਿਆਰਾ। ਢਾਈ ਢਾਈ ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ। ਫੈਬਰਿਕ ਦੀ ਤੁਸੀਂ ਸਾਡੇ ਤੇ ਜ਼ਿੰਮੇਵਾਰੀ ਛੱਡ ਦਿਓ ਜੀ, ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਤੁਹਾਨੂੰ ਪਤਾ ਲੱਗ ਜੂਗਾ ਜੀ। ਦੇਖੋ, ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ ਹੈ। ਇਹ ਦੋ ਸੂਟ ਨੇ ਇਕੱਠੇ ਜਾਣੇ ਨੇ ਜੀ ਪਾਰਸਲ, ਇਹ ਦੋਨੋਂ, ਇਹ ਸਾਰੇ ਸੂਟ ਇੱਕ ਕਸਟਮਰ ਦੇ ਨੇ, ਤੇ ਜੇ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਵੀ ਬੁੱਕ ਕਰ ਸਕਦੇ ਹੋ ਜੀ। ਸਾਢੇ ਬਾਰਾਂ ਸੌ ਸੂਟ ਦਾ ਪ੍ਰਾਈਸ ਰਹੇਗਾ। ਲਓ ਜੀ, ਇਸ ਤੋਂ ਬਾਅਦ ਆਪਾਂ ਇੱਕ ਹੋਰ ਦਿਖਾਉਂਦੇ ਹਾਂ ਵਿਦਆਊਟ ਲਾਈਨਿੰਗ। ਇਹਦਾ ਆਪਣੇ ਕੋਲੇ ਦੋ ਹੀ ਕਲਰ ਅਵੇਲੇਬਲ ਨੇ ਜੀ, ਬਾਕੀ ਸਾਰੇ ਕਲਰ ਇਹਦੇ ਸੇਲ ਹੋ ਗਏ। ਲਓ ਜੀ, ਇਹਦਾ ਕਲਰ ਦਿਖਾਉਂਦੇ ਆਪਾਂ ਤੁਹਾਨੂੰ। ਦੇਖੋ ਜੀ, ਇਹਦਾ ਇੱਕ ਕਲਰ ਆ ਗਿਆ ਜੀ ਇਹ ਮਾਊਸ ਕਲਰ। ਜੇ ਤੁਹਾਨੂੰ ਇਹ ਚਾਹੀਦਾ ਤਾਂ ਤੁਸੀਂ ਮੇਰੇ ਕੋਲੋਂ, ਮੇਰਾ ਖਿਆਲ ਇਹ ਸ਼ਾਪ ਤੇ ਵੀ ਇੱਕੋ ਹੀ ਹੋਏਗਾ, ਤੁਸੀਂ ਇੱਕ ਵਾਰ ਕਨਫਰਮ ਕਰ ਲਿਓ ਜੀ ਜੇ ਤੁਹਾਨੂੰ ਇਹ ਸੂਟ ਚਾਹੀਦਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਨਾਲ, ਇਹਦੇ ਵਿੱਚ ਨਾ ਹਲਕੀ ਬਹੁਤ ਵਧੀਆ ਫੈਬਰਿਕ ਹੈ ਇਹ। ਦੇਖੋ, ਮੁਲਾਇਮ ਮੁਲਾਇਮ, ਇਹਦੇ ਵਿੱਚ ਹਲਕਾ ਤੁਹਾਨੂੰ ਡੱਬੀ ਵਾਂਗੂ ਮਿਲੇਗਾ, ਚੈੱਕ ਵਾਂਗੂ, ਬਾਹਲਾ ਨਹੀਂ, ਪਰ ਪ੍ਰਿੰਟ ਬਹੁਤ ਸੋਹਣਾ ਪਿਓਰ। ਇਹ ਜਿਹੜੀ ਹੈਗੀ ਹੈ ਜੀ ਬਰਬਰੀ ਕਾਟਨ ਹੈ ਇਹ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਬਰਬਰੀ ਕਾਟਨ ਦਾ ਜਿਹੜਾ ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਸਾਢੇ ਤੇਰਾਂ ਸੌ ਰੁਪਏ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਲਓ ਜੀ, ਬਰਬਰੀ ਕਾਟਨ ਦੇ ਵਿੱਚ ਪ੍ਰਿੰਟ ਰਹੇਗਾ ਜੀ। ਇਹਦੇ ਵਿੱਚ ਕਲਰ ਤੁਹਾਨੂੰ ਦੋ ਤਿੰਨ ਦੋ ਮਿਲ ਜਾ। ਇਹ ਆਪਣਾ ਬੁੱਕ ਹੋਇਆ ਹੈ ਜੀ ਕਲਰ। ਤੀਸਰਾ ਕਲਰ ਹੈਗਾ ਜੀ ਇਸ ਤਰ੍ਹਾਂ ਦਾ ਗ੍ਰੇ, ਡਾਰਕ ਗ੍ਰੇ ਆ, ਲਾਈਟ ਨਹੀਂ ਹੈਗਾ। ਉਹ ਮਾਊਸ ਕਲਰ ਹੈ, ਇਹ ਡਾਰਕ ਗ੍ਰੇ ਆ। ਦੇਖੋ, ਇਸ ਤਰ੍ਹਾਂ ਦਾ ਪ੍ਰਿੰਟ ਮਿਲੇਗਾ ਤੁਹਾਨੂੰ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਫਰੋਜ਼ੀ ਕਲਰ ਇਹਦਾ। ਲਓ ਜੀ, ਇਸ ਤੋਂ ਬਾਅਦ ਇਹ ਫਰੋਜ਼ੀ ਕਲਰ ਹੈ, ਬਹੁਤ ਸੋਹਣਾ। ਪਤਾ ਵਿਦਆਊਟ ਲਾਈਨਿੰਗ ਬਣੂਗਾ ਜੀ ਇਹ, ਬਰਬਰੀ ਕਾਟਨ ਹੈ ਜਿਹੜੀ। ਅੱਜ ਵਾਲੇ ਇਹ ਵੀਡੀਓ ਵਾਲੇ ਸਾਰੇ ਸੂਟ ਤੁਹਾਨੂੰ ਅੱਜ ਵਾਲੇ ਵਿਦਆਊਟ ਲਾਈਨਿੰਗ ਤੋਂ ਬਣਨਗੇ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੀ ਮੈਚਿੰਗ ਹੋਏਗੀ ਜੀ। ਸਾਢੇ ਤੇਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਦੇਖੋ ਜੀ, ਆਪਣੇ ਕੋਲੇ ਸਾਰੀ ਜਿਹੜੀ ਬਰਬਰੀ ਕਾਟਨ ਆ ਰਹੀ ਹੈ, ਇਹ ਵੀ ਚਨਾਰ ਦੀ ਆਏਗੀ ਜੀ, ਇਹ ਨਹੀਂ ਹੈਗਾ ਐਸਕੇ ਦੀ ਹੋਏਗੀ ਜਾਂ ਏਕੇ ਦੀ ਹੋਏਗੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇੱਕ ਇਹਨਾਂ ਦਾ ਜਾਰਜਟ ਦਾ ਸੂਟ ਹੈ ਜੀ, ਇਹਦਾ ਸਾਰਾ ਪਾਰਸਲ ਆਪਣਾ ਰੈਡੀ ਹੈ ਜੀ। ਦੇਖੋ ਜੀ, ਇਹ ਤੁਹਾਨੂੰ ਜਾਰਜਟ ਦਾ ਸੂਟ ਮਿਲੇਗਾ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹਦਾ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਨੌ ਸੌ ਰੁਪਏ। ਦੇਖੋ, ਆਲ ਓਵਰ ਸੂਟ ਹੈ, ਤੇ ਬਾਕੀ ਆਪਾਂ ਇੱਕ ਦਿਨ ਜਾਰਜਟ ਦੇ ਸੂਟਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਜਾਰਜਟ ਹੋਏਗੀ ਜੀ ਰਾਮਟੈਕਸ ਵਾਲੀ, ਇਹ ਨਹੀਂ ਹੈਗੀ ਵੀ ਆਪਾਂ ਨੂੰ ਕੋਈ, ਆਪਾਂ ਤੁਹਾਨੂੰ ਕੋਈ ਵਧੀਆ ਚੀਜ਼ ਨਹੀਂ ਦੇਵਾਂਗੇ। ਰਾਮਟੈਕਸ ਦੀ ਤੁਹਾਨੂੰ ਜਾਰਜਟ ਮਿਲੇਗੀ।
ਇੱਕ ਆਪਾਂ ਤੁਹਾਨੂੰ ਹੋਰ ਨਿਊ ਚੀਜ਼ ਦਿਖਾਉਂਦੇ ਹਾਂ ਜੀ। ਇਹ ਕੱਲੀਆਂ ਸ਼ਰਟਾਂ ਨੇ ਆਪਣੇ ਕੋਲੇ, ਤੇ ਜੇ ਤੁਸੀਂ ਇਹਦੇ ਨਾਲ ਸਲਵਾਰ ਐਡ ਕਰਾਉਣੀ ਚਾਹੁੰਦੇ ਹੋ ਤਾਂ ਤੁਸੀਂ ਸਲਵਾਰ ਵੀ ਕਰਵਾ ਸਕਦੇ ਹੋ। ਜਿਹੜੀ ਇਹਦੀ ਕਾਟਨ ਹੈ ਜੀ, ਉਹ ਇੰਨੀ ਕੁ ਜ਼ਿਆਦਾ ਮੁਲਾਇਮ ਹੈ, ਦੇਖੋ ਕੋਈ ਤੁਹਾਨੂੰ ਇਹਦੀ ਐ ਨਹੀਂ ਹੋਊਗਾ ਵੀ ਇਹ ਜਾਂ ਇਹਦਾ ਰੰਗ ਫੇਟ ਹੋ ਜਾਊਗਾ ਜਾਂ ਇਹ ਕਾਟਨ ਵਧੀਆ ਨਹੀਂ ਹੋਣੀ। ਇੱਕ ਇੱਕ ਸਿੰਗਲ ਸ਼ਰਟ ਤੁਸੀਂ ਲੈ ਕੇ ਦੇਖ ਲਓ। ਜੇ ਤੁਹਾਡੇ ਕੋਲ ਘਰੇ ਵਾਈਟ ਸਲਵਾਰ ਪਈ ਹੈ ਜਾਂ ਵਾਈਟ ਪਲਾਜੋ ਪਿਆ, ਤਾਂ ਤੁਸੀਂ ਇੱਕ ਕੱਲੀ ਸ਼ਰਟ ਲੈ ਕੇ ਦੇਖ ਸਕਦੇ ਹੋ, ਤੁਹਾਨੂੰ ਫਿਰ ਫੈਬਰਿਕ ਦਾ ਪਤਾ ਲੱਗ ਜਾਏਗਾ। ਬਹੁਤ ਸੋਹਣੀ ਮੁਲਾਇਮ ਮੁਲਾਇਮ ਸੌਫਟ ਫੈਬਰਿਕ ਹੈ। ਦੇਖੋ ਜੀ, ਤੁਸੀਂ ਇਹਦੀ ਲੈਂਥ ਰੱਖ ਸਕਦੇ ਹੋ ਜੀ ਚੁਤਾਲੀ ਪੰਤਾਲੀ ਇੰਚ ਤੱਕ ਆਰਾਮ ਨਾਲ ਇਹਦੀ ਲੈਂਥ ਰਹੇਗੀ ਜੀ। ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਮਿਲੇਗੀ ਤਾਗੇ ਦੀ, ਤੇ ਗਰਮੀ ਵਾਲੀ ਸੂਤੀ ਤਾਗੇ ਦੀ ਇਹ ਜਿਹੜੀ ਹੈਗੀ ਹੈ ਜੀ ਵਰਕ ਹੋਇਆ ਹੈ। ਦੇਖੋ ਕਿੰਨਾ ਪਿਆਰਾ। ਇਹਦੇ ਵਿੱਚ ਆਪਣੇ ਕੋਲ ਦਸ ਕਲਰ ਅਵੇਲੇਬਲ ਨੇ। ਇਹਦਾ ਹੈਗਾ ਜੀ ਲਾਈਟ ਪਰਪਲ ਜਿਹਾ ਕਲਰ ਹੈ। ਦੇਖੋ, ਜੇ ਤੁਸੀਂ ਇਹ ਕੱਲੀ ਸ਼ਰਟ ਲਾਓਗੇ ਜੀ ਤਾਂ ਤੁਹਾਨੂੰ ਪਊਗੀ ਜੀ ਇਹ ਸੱਤ ਸੌ ਰੁਪਏ ਦੇ ਵਿੱਚ। ਜੇ ਤੁਸੀਂ ਇਹਦੇ ਨਾਲ ਸਲਵਾਰ ਵੀ ਐਡ ਕਰਾਓਗੇ, ਵਾਈਟ ਕਰਵਾਓਗੇ ਜਾਂ ਪਰਪਲ ਕਰਵਾਓਗੇ, ਵੈਸੇ ਇਹਦੇ ਨਾਲ ਵਾਈਟ ਹੀ ਚੱਲੇਗੀ, ਤਾਂ ਤੁਹਾਨੂੰ ਪਏਗੀ ਜੀ ਇਹ ਇੱਕ ਹਜ਼ਾਰ ਪੰਜਾਹ ਦੇ ਵਿੱਚ। ਲਓ ਜੀ, ਹੁਣ ਆਪਾਂ ਤੁਹਾਨੂੰ ਕਲਰ ਦਿਖਾ ਦਿੰਦੇ ਹਾਂ, ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਮੋਰਪੰਖੀ ਕਲਰ ਹੈ, ਕਿੰਨਾ ਪਿਆਰਾ ਦੇਖੋ। ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਮਸਟਰਡ ਕਲਰ, ਸੌਰੀ ਤੀਸਰਾ ਆ ਗਿਆ ਜੀ, ਇੱਕ ਪਰਪਲ ਦਿਖਾਤਾ ਆਪਾਂ ਨੇ। ਚੌਥਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਲਾਈਟ ਪਿਸਤਾ ਕਲਰ। ਪੰਜਵਾਂ ਆ ਗਿਆ ਜੀ ਬਲੈਕ। ਤੇ ਇਹਨਾਂ ਦੇ ਵਰਕ ਦਾ ਥੋੜਾ ਥੋੜਾ ਚੇਂਜਸ ਹੈ ਜੀ, ਜਿਵੇਂ ਇਹ ਵਰਕ ਹੈ ਤੇ ਪਰਪਲ ਦਾ ਵਰਕ ਸੇਮ ਰਹੇਗਾ ਜੀ, ਇਹਦਾ ਵੀ ਇਹਨਾਂ ਦੋਨਾਂ ਦਾ ਤਿੰਨਾਂ ਦਾ ਸੇਮ ਰਹੂਗਾ। ਬਲੈਕ ਦੇਖੋ ਜੀ, ਪੰਜ ਇੱਕ ਤਰ੍ਹਾਂ ਦੀ ਵਰਕ ਹੈ ਜੀ ਇਹਨਾਂ ਦਾ ਪੰਜਾਂ ਦਾ। ਬਲੈਕ ਹੋ ਗਿਆ ਜੀ ਇੱਕ ਇਹਦੇ ਵਿੱਚ, ਇਸ ਵਰਕ ਦੇ ਵਿੱਚ ਇੱਕ ਪਿੰਕ ਹੋ ਗਿਆ ਜੀ, ਦੂਸਰਾ ਆ ਗਿਆ ਜੀ ਬਿਲਕੁਲ ਲਾਈਟ ਪਿਸਤਾ, ਤੇ ਇੱਕ ਇਹ ਵਾਲਾ ਕਲਰ ਇਹਦਾ ਡਿਫਰੈਂਟ ਹੈ ਥੋੜਾ ਜਿਹਾ ਗ੍ਰੀਨ ਜੀ ਟਾਈਪ ਤੇ ਆ ਗਿਆ। ਇੱਕ ਇਹਦਾ ਆ ਗਿਆ ਜੀ ਅਨੀਅਨ ਕਲਰ। ਪੰਜ ਕਲਰ ਤੁਹਾਨੂੰ ਇਸ ਵਰਕ ਦੇ ਵਿੱਚ ਮਿਲ ਜਾਣਗੇ ਜੀ। ਲਓ ਜੀ, ਪੰਜ ਕਲਰ ਤੁਹਾਨੂੰ ਦੂਸਰੇ ਬਰੀਕ ਵਰਕ ਦੇ ਵਿੱਚ ਮਿਲ ਜਾਣਗੇ। ਬਿਲਕੁਲ ਗਰਮੀ ਦੇ ਵਿੱਚ ਪਾਉਣ ਵਾਲੀ ਬਹੁਤ ਸੋਹਣੀ ਫੈਬਰਿਕ ਹੈ। ਦੇਖੋ ਜੀ, ਲਓ ਜੀ, ਇਹ ਹੋ ਗਿਆ ਪਰਪਲ ਕਲਰ ਜਿਹੜਾ ਆਪਾਂ ਤੁਹਾਨੂੰ ਖੋਲ ਕੇ ਦਿਖਾਤਾ। ਦਸ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਲੈ ਕੇ ਸਕਰੀਨਸ਼ਾਟ। ਸੱਤ ਸੌ ਰੁਪਏ ਦੀ ਇਕੱਲੀ ਸ਼ਰਟ ਪਏਗੀ ਜੀ। ਜੇ ਤੁਸੀਂ ਇਹਦੇ ਨਾਲ ਹਨਾ ਸਲਵਾਰ ਲਗਾਓਗੇ ਤਾਂ ਤੁਹਾਨੂੰ ਪੈ ਜੂਗੀ ਇਹ ਇੱਕ ਹਜ਼ਾਰ ਪੰਜਾਹ ਰੁਪਏ ਦੀ। ਦੁਪੱਟੇ ਨਾਲ ਲਾਉਂਗੇ ਤਾਂ ਤੁਹਾਨੂੰ ਦੁਪੱਟੇ ਦੇ ਬਣਦੇ ਚਾਰਜਸ ਲੱਗ ਜਾਣਗੇ। ਦਸ ਕਲਰ ਨੇ ਇਹਦੇ ਵਿੱਚ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਲਓ ਜੀ ਜਲਦੀ ਜਲਦੀ। ਬਹੁਤ ਜ਼ਿਆਦਾ ਇਹ ਹਨਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ ਚੀਜ਼ਾਂ। ਇਹ ਸਾਡੇ ਦੋ ਕਲਰ ਇਹਦੇ ਵਿੱਚੋਂ ਸੇਲ ਵੀ ਹੋ ਗਏ ਬਿਨਾਂ ਵੀਡੀਓ ਤੋਂ ਹੀ। ਕੱਲ ਥੋੜੇ ਜਿਹੇ ਬਲੌਗ ਦੇ ਵਿੱਚ ਕਲਰ ਦਿਖਾਏ ਤੇ ਆਪਾਂ ਨੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੈਂ ਤੁਹਾਨੂੰ ਦਸ ਤੋਂ ਬਾਰਾਂ ਸੂਟ ਦਿਖਾ ਦਿੱਤੇ ਨੇ। ਬਹੁਤ ਸੋਹਣੇ ਕਾਟਨ ਫੈਬਰਿਕ ਹੈ ਜਿਹੜੀ ਬਹੁਤ ਸੋਹਣੀ ਹੋਏਗੀ ਜੀ। ਬਾਕੀ ਜਿੰਨਾ ਭੈਣਾਂ ਕੋਲੇ ਆਪਣੇ ਪਾਰਸਲ ਚਲੇ ਗਏ ਨੇ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ, ਉਹ ਤਾਂ ਦੁਬਾਰਾ ਤੋਂ ਰਿਪੀਟ ਦੇ ਵਿੱਚ ਆਪਣੇ ਕੋਲੇ ਆਰਡਰ ਆ ਰਹੇ ਨੇ ਉਹਨਾਂ ਦੇ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ ਜੀ, ਇੱਕ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ, ਬਾਕੀ ਤੁਹਾਨੂੰ ਪਤਾ ਲੱਗ ਜਾਏਗਾ ਵੀ ਜੀ ਕਿਵੇਂ ਦਾ ਫੈਬਰਿਕ ਆ ਰਿਹਾ ਹਨਾ। ਤੇ ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ। ਬਾਕੀ ਇੰਡੀਆ ਦੇ ਵਿੱਚ ਹੁਣ ਥੋੜਾ ਜਿਹਾ ਵਿਦਆਊਟ ਲਾਈਨਿੰਗ ਵਾਲੀ ਫੈਬਰਿਕ ਜ਼ਿਆਦਾ ਚੱਲ ਰਹੀ ਹੈ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।